ਦੀ ਚੋਣ ਇਹਨਾਂ ਨੇ ਅੱਜ ਰੱਖੀ ਸੀ। ਇਸ ਤੋਂ ਇੱਕ ਸਾਲ ਚਾਰ ਮਹੀਨਾ ਪਹਿਲਾਂ ਇਹਨਾਂ ਨੂੰ ਜਿਹੜੇ ਚੌਦਾਂ ਤਿੰਨ ਦੋ ਹਜ਼ਾਰ ਤੇਈ ਨੂੰ ਲੈਟਰ ਚੋਣ ਕਰਾਉਣ ਵਾਸਤੇ ਆਈ ਸੀ, ਉਹਨਾਂ ਨੇ ਉੱਤੇ ਕੋਈ ਗੌਰ ਨਹੀਂ ਕੀਤਾ। ਹੁਣ ਇਹਨਾਂ ਨੇ ਪਿਛਲੇ ਦਿਨੀ ਕੋਈ ਲੜਾਈ ਦੇ ਵਿੱਚ ਸਾਡੇ ਮਾਨਯੋਗ ਐਮਐਲਏ ਸਾਹਿਬ ਦਾ ਗਲਤ ਨਾਮ ਪਵਾਇਆ ਗਿਆ, ਜਿਨ੍ਹਾਂ ਦੀ ਕਿ ਮਾਨਯੋਗ ਹਾਈ ਕੋਰਟ ਨੇ ਜ਼ਮਾਨਤ ਦਿੱਤੀ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਉਸ ਤੋਂ ਬਾਅਦ ਜਿਹੜੀਆਂ ਦੋ ਜ਼ਮਾਨਤਾਂ ਕੱਲ੍ਹ ਹੋਰ ਹੋ ਗਈਆਂ, ਡਾਕਟਰ ਰਿਸ਼ਪਾਲ ਸਿੰਘ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਹੈ, ਉਹਨਾਂ ਨੂੰ ਵੀ ਨਜਾਇਜ਼ ਉਹਦੇ ਵਿੱਚ ਪਾਇਆ ਗਿਆ। ਹੁਣ ਜਿਹੜੀ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਇਹ ਸਿਆਸੀ ਦਬਾਅ ਦੇ ਨਾਲ ਆਪਦੀ ਜਿਹੜੀ ਪ੍ਰਧਾਨਗੀ, ਮਤਲਬ ਵਾਈਸ ਪ੍ਰਧਾਨਗੀ ਚੋਣ ਕਰਾਉਣਾ ਚਾਹੁੰਦੇ ਸੀ, ਕਿਉਂਕਿ ਆ ਬਹੁਮਤ ਤੁਹਾਡੇ ਸਾਹਮਣੇ ਬੈਠਾ, ਤੇਰਾਂ ਚੌਦਾਂ ਐਮਸੀ ਸਾਡੇ ਕੋਲ ਆ, ਉੱਥੇ ਤਿੰਨ ਐਮਸੀ ਸਿਰਫ ਬੈਠੇ ਸੀ ਤੇ ਨਾਲ ਸਾਡੇ ਕਟਾਰੀਆ ਸਾਹਿਬ ਵੀ ਆਏ ਸੀਗੇ, ਐਮਐਲਏ ਸਾਹਿਬ। ਤੇ ਉਹ ਇਸ ਕਰਕੇ ਜਦੋਂ ਅਸੀਂ ਇੱਥੋਂ ਜਾਣ ਨੂੰ ਤਿਆਰ ਹੋਏ ਤੇ ਸਾਨੂੰ ਉੱਥੋਂ ਫੋਨ ਮਤਲਬ ਅਸੀਂ ਕੀਤਾ, ਉਹਨਾਂ ਦਾ ਫੋਨ ਆ ਗਿਆ ਜੀ ਜਿਹੜੀ ਇਲੈਕਸ਼ਨ ਪੋਸਟਪੋਨ ਹੋ ਗਈ ਪਈ ਜਾਵੇ। ਔਰ ਅਸੀਂ ਸਾਰੇ ਜੀਰਾ ਪਰਿਵਾਰ ਨਾਲ, ਕੁਲਬੀਰ ਸਿੰਘ ਜੀਰਾ ਨਾਲ ਚਟਾਨ ਵਾਂਗ ਖੜੇ ਸੀ, ਚਟਾਨ ਵਾਂਗ ਖੜੇ ਹਾਂ ਤੇ ਚਟਾਨ ਵਾਂਗ ਖੜੇ ਰਹਾਂਗੇ।
ਅੱਜ ਦੀ ਜਿਹੜੀ ਨਗਰ ਕੌਂਸਲ ਜੀਰਾ ਦੀ ਵਾਈਸ ਪ੍ਰੈਜ਼ੀਡੈਂਟ ਦੀ ਚੋਣ ਸੀ, ਉਹਦੇ ਸੰਬੰਧੀ ਅਸੀਂ ਪਹਿਲਾਂ ਏਜੰਡਾ ਜਾਰੀ ਕੀਤਾ ਸੀਗਾ ਤੇ ਅੱਜ ਟਾਈਮ ਫਿਕਸ ਕੀਤਾ ਸੀ ਦਸ ਵਜੇ ਦਾ, ਬਾਰਾਂ ਤਰੀਕ ਦਾ। ਤੇ ਉਹਦੇ ਵਿੱਚ ਜਿਹੜਾ ਰਿਸੀਵ ਹੀ ਨਹੀਂ ਕੀਤਾ ਸੀ ਪਹਿਲਾਂ ਕੁਝ ਮੈਂਬਰਾਂ ਨੇ ਏਜੰਡਾ, ਜਿਹੜੀ ਸਾਨੂੰ ਰਿਪੋਰਟ ਆਈ ਉਹਦੇ ਵਿੱਚ ਸਿਰਫ ਚਾਰ ਮੈਂਬਰਾਂ ਨੇ ਏਜੰਡਾ ਰਿਸੀਵ ਕੀਤਾ ਸੀਗਾ। ਉਸ ਤੋਂ ਇਲਾਵਾ ਜਿਹੜੇ ਐਮਐਲਏ ਜੀਰਾ ਹੈਗੇ ਆ, ਉਹਨਾਂ ਵੱਲੋਂ ਰਿਸੀਵ ਕੀਤਾ ਗਿਆ ਸੀ। ਤੇ ਅੱਜ ਦੀ ਮੀਟਿੰਗ ਦੇ ਵਿੱਚ ਸਿਰਫ ਤਿੰਨ ਜਿਹੜੇ ਐਮਸੀ ਹਾਜ਼ਰ ਆਏ, ਇਸ ਤੋਂ ਇਲਾਵਾ ਐਮਐਲਏ ਉੱਥੇ ਹਾਜ਼ਰ ਆਏ। ਇਸ ਤਰ੍ਹਾਂ ਟੋਟਲ ਚਾਰ ਹੀ ਜਣੇ ਸੀਗੇ ਜਿਹੜੇ ਅਹ, ਇਸ ਇਲੈਕਸ਼ਨ ਦੇ ਦੌਰਾਨ ਆਏ।
ਉੱਥੇ ਬਹੁਮਤ ਨਾ ਹੋਣ ਕਾਰਨ ਜਾਂ ਮੈਜੋਰਟੀ ਮੈਂਬਰਾਂ ਦੀ ਹਾਜ਼ਰੀ ਨਾ ਹੋਣ ਕਾਰਨ ਜਿਹੜਾ ਇਹ ਮੁਲਤਵੀ ਕਰ ਦਿੱਤੀ।
ਨਹੀਂ, ਨੋਟਿਸ ਤਾਂ ਡੇਢ ਸਾਲ ਪਹਿਲਾਂ ਦਾ ਨਹੀਂ, ਇਹ ਤਾਂ ਮੈਨੂੰ ਤਾਂ ਜਿਹੜੀ ਡੀਸੀ ਸਾਹਿਬ ਦੀ ਜਿਹੜੀ ਲੈਟਰ ਸੀ ਕਨਵੀਨਰ ਨਿਯੁਕਤ ਕੀਤਾ ਲਗਾਉਣ ਵਾਸਤੇ, ਤੇ ਇਹ ਪਹਿਲਾਂ ਦਾ ਪ੍ਰੋਸੈਸ ਚੱਲ ਰਿਹਾ ਸੀਗਾ।
ਇਹ ਇਹ ਸਰ
ਕੋਰਟ 'ਚ ਵੀ ਮੈਟਰ ਸੀਗਾ, ਇਸ ਕਰਕੇ ਅਸੀਂ ਜਿਹੜਾ ਉਹਨਾਂ ਨੇ ਸਾਨੂੰ ਇੰਸਟਰਕਸ਼ਨ ਦਿੱਤੀਆਂ ਸੀਗੀਆਂ ਤੇ ਉਹਦੇ ਆਧਾਰ ਤੇ ਕੀਤਾ। ਨਹੀਂ, ਅਗਲੀ ਅਜੇ ਅਸੀਂ ਅ, ਵਿਚਾਰ ਕਰਕੇ ਈਓ ਦੇ ਨਾਲ ਤੇ ਤਾਂ ਜੋ ਥੋੜ੍ਹਾ ਸਮਾਂ ਪਾ ਕੇ ਅਸੀਂ ਦੇਖਦੇ ਹਾਂ ਕਿ ਬਾਕੀ ਸਾਰੇ ਚੰਗੀ ਤਰ੍ਹਾਂ ਸੂਚਿਤ ਕਰਕੇ ਇੱਕ ਵਾਰ ਮੈਂਬਰਾਂ ਨੂੰ, ਤਾਂ ਜੋ ਕਿਸੇ ਦੇ ਨਾਲ ਵੀ ਕਿਸੇ ਤਰ੍ਹਾਂ ਦਾ ਕੋਈ ਪੱਖਪਾਤ ਨਾ ਹੋ ਸਕੇ, ਸਾਰਿਆਂ ਨੂੰ ਅਸੀਂ ਸੂਚਿਤ ਕਰਕੇ ਜਿੰਨੇ ਵੀ ਐਮਸੀ ਸਾਹਿਬਾਨ ਹੈਗੇ ਆ, ਤੇ ਉਸ ਤੋਂ ਬਾਅਦ ਅਸੀਂ ਦੁਬਾਰਾ ਇਹਦਾ ਜਿਹੜੀ ਆ ਡੇਟ।